ਭਾਜੀ ਕਰ ਲਈ ਸਲਾਹ ਤੇ ਕਹਿੰਦੇ ਵੀ ਮੰਗਵਾ ਹੀ ਲੈਣਾ ਮੁੰਡਾ।
ਚਲੋ ਵੇਖ ਲਓ, ਆਪਣੀ ਮਰਜ਼ੀ ਕਰ ਲਓ। ਹੈਂ, ਕੱਲ ਨੂੰ ਸਾਨੂੰ ਨਾ ਕਿਹੋ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਅਸੀਂ ਤਾਂ ਫੇਰ ਤਰਸ ਕੀਤਾ ਵੀ ਚਲੋ ਨਿਆਣਾ ਮੁੰਡਾ ਵਾ, ਚੱਲ ਆਪਣਾ ਹਨਾ ਕਿਸੇ ਬੰਨੇ ਲੱਗ ਜੂਗਾ।
ਉਹ ਚਲੋ ਭਾਜੀ ਉੱਥੋਂ ਆ ਜਾਊਗਾ ਨਾ। ਆਹ ਇਹ ਤੇ ਗੱਲ ਤੁਹਾਡੀ ਸਹੀ ਆ।
ਮੈਂ ਪ੍ਰਭ
ਬਾਕੀ ਤੁਸੀਂ
ਮੈਂ ਨੀ ਪੀਣੀ ਦੀਦੀ, ਤੁਸੀਂ ਪੀਓ।
ਪੀ ਲਾ।
ਵੇਖ ਲਿਓ ਏਜੰਟ ਨਾਲ ਗੱਲ ਕਰਕੇ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਵਾ।
ਹਾਂਜੀ ਹਾਂਜੀ, ਠੀਕ ਹੈ ਠੀਕ।
ਨੰਬਰ ਤੁਹਾਨੂੰ ਦੇ ਦਿੰਦੇ ਆ ਤੇ ਗੱਲਬਾਤ ਕਰੋ। ਜੇ ਮੰਗਾਉਣਾ ਵਾ ਤਾਂ ਉਹਦੇ ਹਿਸਾਬ ਨਾਲ ਗੱਲ ਹੋ ਜੂਗੀ, ਤੇ ਜੇ ਤੁਸੀਂ ਚਾਹੁੰਦੇ ਹੋ ਭੇਜਣਾ ਉਹਦੇ ਹਿਸਾਬ ਨਾਲ ਕਰ ਲਿਓ।
ਹਾਂਜੀ ਹਾਂਜੀ ਹਾਂਜੀ,
ਇਹ ਹੁਣ ਤੁਹਾਡੀ ਮਰਜ਼ੀ ਸਾਰਿਆਂ ਦੀ, ਠੀਕ ਆ ਕਿ ਨਹੀਂ?
ਨਹੀਂ ਨਹੀਂ, ਮੰਗਵਾ ਹੀ ਲੈਣਾ ਵਾ।
ਏਦਾਂ ਕਰੋ, ਨੰਬਰ ਲਓ ਭਾਜੀ ਹੁਣਾਂ ਕੋਲ।
ਇੰਦਰ ਆ ਲੈ, ਆ ਨਾ ਏਜੰਟ ਦਾ ਨੰਬਰ ਹੀ ਉੱਤੇ, ਤੈਨੂੰ ਪਤਾ ਹੀ ਉਹਦੇ ਨਾਂ ਦਾ, ਸੈਂਡ ਕਰ ਦੇ ਭਾਜੀ ਨੂੰ। ਹੈਂ।
ਕਰ ਦੋ। ਵੇਖੋ ਮਾਸੜ ਜੀ, ਆ ਗਿਆ ਨਾ।
ਆ ਗਿਆ। ਕਰਾਂ ਗੱਲ ਫਿਰ ਮੈਂ?
ਨਹੀਂ ਨਹੀਂ, ਆ ਪ੍ਰਭ ਫੜ ਫੋਨ, ਤੂੰ ਗੱਲ ਕਰ ਆਪ, ਚੰਗੀ ਤਰ੍ਹਾਂ ਪੁੱਛੀ।
ਲਿਆਓ।
ਇੱਥੇ ਰੱਖ ਦੇ।
ਲਾ ਲਾ ਫੋਨ ਮੈਂ ਹੁਣੇ।
ਲਾ ਲਾ ਹੁਣੇ, ਲਾ ਲਾ ਫੋਨ। ਚੱਲ ਪਰੇ ਹੋ ਕੇ ਗੱਲ ਕਰ ਲਾ ਤੇ ਮੈਂ ਵੀ ਆਉਣੀ ਆ।
ਠੀਕ ਆ।
ਇੱਧਰ ਪੀ ਲਈਏ ਚਾਹ?
ਬਾਪ।
ਲਾ ਲਾ ਫੋਨ, ਵੇਹਨੀ ਕੀ ਆ?
ਲਾ ਲਾ।
ਆਹੋ ਲਾ।
ਲਾ ਕੇ ਖਲੋ ਜਾ, ਫਿਰ ਮੈਨੂੰ ਗੱਲ ਭੁੱਲ ਕੇ ਚੇਤਾ ਕਰਾ ਦੇ।
ਲੱਗ ਹੀ ਜਾਣਾ, ਤੂੰ ਕਰ ਗੱਲ। ਇਹ ਪੁੱਛ ਲਈ ਵੀ ਕਿੰਨੇ ਪੈਸੇ ਆ, ਚੰਗਾ।
ਆਹ ਆਹ ਨਹੀਂ ਪੁੱਛੋ।
ਆਹੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਲਖਬੀਰ ਭਾਜੀ ਬੋਲਦੇ ਜੇ? ਅੱਛਾ ਅੱਛਾ, ਮੈਨੂੰ ਨਾ ਮਨਵੀਰ ਭਾਜੀ ਨੇ ਦਿੱਤਾ ਤੁਹਾਡਾ ਨੰਬਰ। ਹਾਂਜੀ ਹਾਂਜੀ ਹਾਂਜੀ, ਆਹੋ ਮੁੰਡਾ ਮੇਰਾ ਹੀ ਗਿਆ ਕਿ ਡੌਂਕੀ ਲਾ ਕੇ। ਹਾਂਜੀ। ਆਹ ਨਹੀਂ ਭਾਜੀ, ਸਲਾਹ ਕਰ ਲਈ ਆਪਾਂ, ਵਾਪਸ ਹੀ ਮੰਗਵਾ ਲੈਣਾ ਵਾ। ਹਾਂਜੀ। ਠੀਕ ਵਾ।
ਪੈਸੇ।
ਤੇ ਭਾਜੀ ਭਲਾ ਕਿੰਨੇ ਕੁ ਪੈਸੇ ਲੱਗਣਗੇ? ਅੱਛਾ, ਨਹੀਂ ਥੋੜੇ ਬਹੁਤੇ ਘੱਟ ਨਹੀਂ ਹੋ ਸਕਦੇ? ਠੀਕ ਆ। ਨਹੀਂ ਮੈਂ ਕਿਹਾ ਅੱਗੇ ਬੜੇ ਲੱਗ ਗਏ ਆ ਨਾ ਪੈਸੇ, ਤੇ ਹੁਣ ਭਾਈ ਤੁਹਾਨੂੰ ਪਤਾ ਹੀ ਘਰਾਂ ਵਰਗੇ ਘਰ ਵਾ। ਚਲੋ ਠੀਕ ਆ, ਕੋਈ ਨਹੀਂ ਆ। ਹਾਂਜੀ। ਅੱਛਾ, ਕਾਪੀਆਂ ਚਾਹੀਦੀਆਂ ਵਾ? ਠੀਕ ਠੀਕ ਆ, ਕੋਈ ਗੱਲ ਨਹੀਂ। ਕੋਈ ਨਹੀਂ ਕੋਈ ਨਹੀਂ, ਆਪਾਂ ਕਰ ਦਿੰਦੇ ਹਾਂ ਤੁਹਾਨੂੰ ਸੈਂਡ। ਹਾਂਜੀ। ਠੀਕ ਆ। ਚਲੋ ਠੀਕ ਆ ਭਾਜੀ। ਉਹ ਕਹਿਣਾ।
ਬਸ ਠੀਕ।
ਚਲੋ ਠੀਕ ਆ ਭਾਜੀ, ਚੰਗਾ, ਸਤਿ ਸ਼੍ਰੀ ਅਕਾਲ। ਆ ਲੈ ਭੈਣ, ਪੈਸੇ ਤਾਂ ਉਹਨੇ ਹੀ ਕਹਿਣ ਡਿਆ ਵਾ।
ਕੀ ਆਂਦਾ ਹੈ?
ਆਂਦਾ ਵੀ ਕੋਈ ਗੱਲ ਨਹੀਂ, ਪੈਸੇ ਨਹੀਂ ਵੱਧ ਘੱਟ ਹੋਣੇ, ਮੈਂ ਤਾਂ ਬੜੇ ਜਾਇਜ਼, ਆਹੋ ਮੈਂ ਤਾਂ ਆਂਦਾ ਬੜੇ ਜਾਇਜ਼ ਜਿਹੇ ਮੰਗੇ ਆ, ਤੇ ਮੈਂ ਕੀ ਪਤਾ ਕਿਤੇ ਆਪ ਨਾ ਕਰਦਾ ਹੋਵੇ, ਤੇ ਪੁੱਛ ਲੈਨੇ ਇੱਕ ਵਾਰੀ।
16 ਲੱਖ? ਅੱਛਾ ਅੱਛਾ, ਇਸੇ ਕਰਕੇ ਚੰਗਾ ਵਾ ਨਾ ਪੁੱਛਣਾ।
ਆਹੋ, ਤੇ ਆਂਦਾ ਕਿ ਮੈਨੂੰ ਕਾਪੀਆਂ ਘੱਲ ਦਿਓ, ਮੁੰਡੇ ਦੇ ਫੋਟੋਆਂ ਘੱਲ ਦਿਓ, ਪਾਸਪੋਰਟ ਦੀਆਂ ਕਾਪੀਆਂ ਘੱਲ ਦਿਓ, ਆਧਾਰ ਕਾਰਡ ਦੀ ਘੱਲ ਦਿਓ, ਤੇ ਮੈਂ ਚੱਲ ਕੋਈ ਗੱਲ ਨਹੀਂ, ਘੱਲ ਦਿੰਨੇ ਆ।
ਚੱਲ। ਤੇ ਇਹ ਕਿਹੜੀ ਗੱਲ, ਨੰਬਰ ਆ ਗਿਆ ਵਾ, ਹੁਣੇ ਖਿੱਚ ਕੇ ਸੈਂਡ ਕਰ ਫੋਟੋਆਂ।
ਆਹੋ। ਆਹੋ, ਉਹੀ ਮੈਂ ਅੰਦਰ ਰੱਖੀਆਂ ਵਾ, ਤੇ ਉਹ ਤੇ ਮੇਰੇ ਪਰਸ 'ਚ ਹੀ ਰਹਿੰਦੀਆਂ ਵਾ, ਤੇ ਉਹ ਮੈਂ ਕਰ ਦਿੰਦੇ ਆ ਸੈਂਡ ਉਹਨੂੰ, ਤੇ ਬਾਕੀ ਪੈਸੇ ਤਾਂ ਪੂਰੇ ਜਿੰਨੇ ਇਹਨਾਂ ਨੇ ਕਹੇ ਉਨੇ ਹੀ ਆ।
ਆਹੋ। ਹੂੰ।
ਚੱਲ ਕੋਈ ਨਹੀਂ, 16 ਲੱਖ ਚ ਤੇਰਾ ਪੁੱਤ ਘਰ ਆਜੂ, ਤੈਨੂੰ ਹੋਰ ਕੀ ਚਾਹੀਦਾ?
ਨਹੀਂ ਨਹੀਂ, ਹੋਰ ਕੀ ਚਾਹੀਦਾ?
ਹਾਂ।
ਮੈਂ ਤੈਨੂੰ ਕਿਹਾ, ਮੈਂ ਕਿਹਾ ਚੱਲ ਘੱਟ ਵੱਧ ਹੋ ਸਕਦਾ, ਥੋੜੇ ਬਹੁਤੇ ਕਰ ਲਾ।
ਹੂੰ।
ਅੰਤਰਾਂ ਆਂਦਾ ਨਹੀਂ, ਇੰਨੇ ਲੱਗਣੇ।
ਉਹਨੇ ਕਿੱਥੇ ਕਰਨੇ ਆ?
ਹਾਂ।
ਚੱਲ ਆ ਜਾ, ਦੱਸਦੀ ਕਰਾਂ ਨੂੰ।
ਹੋ ਗਈ ਭਾਜੀ ਮੇਰੀ ਗੱਲ ਉਹਦੇ ਨਾਲ।
ਅੱਛਾ।
ਤੇ ਆਂਦਾ ਵੀ ਫੋਟੋ ਕਾਪੀਆਂ ਘੱਲ ਦਿਓ, ਮੁੰਡੇ ਦੋ ਫੋਟੋਆਂ ਘੱਲ ਦਿਓ ਤੇ ਪਾਸਪੋਰਟ ਦੀ ਕਾਪੀ ਤੇ ਆਧਾਰ ਕਾਰਡ ਦੀ।
ਹਾਂ। ਅੱਛਾ ਅੱਛਾ।
ਤੇ ਮੈਂ ਚੱਲ ਨੰਬਰ ਤੇ ਆ ਹੀ ਗਿਆ, ਕੋਈ ਨਹੀਂ, ਕਰ ਦਿੰਦੇ ਆ ਸੈਂਡ।
ਮੇਰੀ ਗੱਲ ਸੁਣੋ,
ਕੋਈ ਗੱਲ ਨਹੀਂ।
ਹਾਂਜੀ।
ਪੈਸਿਆਂ ਦੀ ਗੱਲ ਹੋ ਗਈ ਉਹਦੇ ਨਾਲ?
ਲੈ ਭਾਜੀ, ਪੈਸੇ ਦੀ ਮੈਂ ਕਾਹਦੀ ਗੱਲ ਕਰਨੀ, ਭਾਜੀ ਤੇ ਯਕੀਨ ਹੀ ਆ ਕਿ ਇਹਨਾਂ ਨੂੰ ਦੱਸੀ ਸਾਰੀ ਗੱਲ।
ਜੋ ਇਹਨਾਂ ਨੇ ਕਹਿਤਾ ਉਹ ਹੀ ਹੋਣਾ ਜੇ, ਠੀਕ ਆ ਨਾ?
ਹਾਂ।
ਦੱਸਾਂ ਕੀ ਗੱਲ ਵਾ, ਉਹਨੇ ਤੁਹਾਨੂੰ ਅਜੇ ਦੁਬਾਰਾ ਫੋਨ ਫੇਰ ਕਰਨਾ ਵਾ।
ਚਲੋ ਠੀਕ।
ਠੀਕ ਆ।
ਉਹ ਤੁਹਾਨੂੰ ਕੋਈ ਅਕਾਊਂਟ ਨੰਬਰ ਵੀ ਦਊਗਾ ਜਿਹਦੇ 'ਚ ਉਹਨੇ ਪੇਮੈਂਟ ਪਾਉਣੀ ਆ। ਇਹ ਏਜੰਟ ਜਿਹੜੇ ਪੈਸੇ ਪਹਿਲਾਂ ਲੈਂਦੇ ਜੇ, ਠੀਕ ਆ ਕਿ ਨਹੀਂ?
ਹੂੰ, ਠੀਕ ਠੀਕ ਠੀਕ।
ਤੇ ਕੋਈ ਗੱਲ ਨਹੀਂ। ਤੇ ਨਾਲ ਇਹ ਆ ਵੀ ਉਹ ਪੁੱਛੂਗਾ ਵੀ ਤੁਹਾਨੂੰ ਵੀ ਕਿਹੜੇ ਏਜੰਟ ਕੋਲ ਮੁੰਡਾ ਘੱਲਿਆ ਜੇ, ਉਹਨੇ ਤੁਹਾਨੂੰ ਸਾਰਾ ਕੁਝ ਪੁੱਛਣਾ ਵਾ।
ਠੀਕ ਆ।
ਤੇ ਦੱਸ ਦੁੱਸ ਦਿਓ, ਜਿਹੜਾ ਤੁਹਾਡਾ ਏਜੰਟ ਵਾ ਉਹਦਾ ਨਾਂ ਦੱਸ ਦਿਓ।
ਠੀਕ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਬੰਦਾ ਆਪਣਾ ਖਾਸ ਆ, ਕੰਮ ਹੋ ਜਾਊਗਾ।
ਚਲੋ।
ਹਾਂ, ਮੈਂ ਸਾਰੀ ਗੱਲਬਾਤ ਉਹਦੇ ਨਾਲ ਪਿੰਡ ਕਰ ਲਈ ਸੀ ਤੇ ਫੇਰ ਹੀ ਆਇਆ ਤੁਹਾਡੇ ਕੋਲ।
ਠੀਕ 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 ਠੀਕ।
ਠੀਕ ਹੈ ਨਾ?
ਚੱਲੀਏ ਫਿਰ ਆਪਾਂ ਡੈਡੀ।
ਹਾਂਜੀ ਹਾਂਜੀ।
ਉਹ ਹੁਣ ਪੁੱਛੂਗਾ ਨਾ ਵੀ ਉਹ ਜਿਹੜਾ ਏਜੰਟ ਵਾ ਉਹਦੇ ਬੰਦੇ ਕਿੱਥੇ ਫਸੇ ਆ, ਫਿਰ ਉੱਥੋਂ ਲੱਭੂਗਾ ਮੁੰਡਾ, ਉਹਨਾਂ ਦੇ ਵਿੱਚੋਂ ਕੋਈ ਆਪਣਾ ਬੰਦਾ ਘੱਲੂਗਾ ਉੱਥੇ।
ਹੂੰ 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 ਹੂੰ।
ਇਹਨਾਂ ਦੇ ਵਿੱਚੋਂ ਵਿੱਚ ਬੰਦੇ ਹੁੰਦੇ ਆ।
ਹਾਂਜੀ ਹਾਂਜੀ।
ਚੱਲੀਏ ਮੈਂ ਆਪਾਂ ਫਿਰ।
ਹਾਂ, ਚਲੋ ਠੀਕ ਹੈ।
ਉਹ ਬੈਰੋ, ਰੋਟੀ ਖਾ ਲਓ।
ਬਹਿ ਜਾਓ।
ਨਹੀਂ
ਉਹ ਬੈਰੋ,
ਨਹੀਂ ਨਹੀਂ, ਕਿ
ਬਸ ਬਸ ਬਸ, ਕੋਈ ਨਹੀਂ।
ਬੈਰੋ ਭਾਜੀ, ਉਹ ਬੈਰਾ ਪਿੰਦਰ,
ਕਿਸੇ ਚੀਜ਼ ਦੀ ਲੋੜ ਨਹੀਂ।
ਨਹੀਂ ਨਹੀਂ, ਬਸ ਚੱਲੀਏ, ਕੋਈ ਨਹੀਂ।
ਯਾਰ ਤੁਸੀਂ ਕਿਹੜੇ ਰੋਜ਼ ਤੁਰੇ ਜਿੱਥੇ ਹੈ?
ਚਲੋ ਚਲੋ, ਠੀਕ ਆ ਫਿਰ।
ਮੈਂ ਕਿਹਾ ਇੱਕ ਚੀਜ਼ ਨੋਟ ਕੀਤੀ ਉਹ, ਉਹਨੂੰ ਗਰੀਬ ਨੂੰ ਕਿਤੇ ਨਾਲ ਨਹੀਂ ਲਿਆ ਵੀ ਗੱਲ ਕਰ ਲਈਏ।
ਹਾਂਜੀ।
ਹੈਂ, ਆਪੇ ਪ੍ਰਧਾਨ ਹੋਈਆਂ ਫਿਰਦੀਆਂ ਦੋਵੇਂ ਜਾਣੀਆਂ। ਐਦਾਂ ਹੀ ਇਹਨਾਂ ਨੇ ਪੈਲੀ ਵੇਚੀ ਆ ਇੱਥੇ।
ਸਹੀ ਗੱਲ। ਇਹਨਾਂ ਦੀਆਂ ਚਲਾਕੀਆਂ ਨੇ ਇਹਨਾਂ ਨੂੰ ਲਿਆ ਵਾ।
ਮਤਲਬ ਕਿ ਨਾ ਹੱਦੋਂ ਵੱਧ ਚਲਾਕ ਨੇ, ਓਵਰ ਕਲੈਵਰ।
ਭਾਜੀ, 16 ਲੱਖ ਰੁਪਏ ਕਿਹੜੀ ਰਕਮ ਥੋੜੀ ਆ, ਹੈਂ?
ਹਾਂ,
ਪਹਿਲਾਂ 45 ਲੱਖ ਲੱਗ ਗਿਆ, ਹੁਣ 16 ਲੱਖ, ਮੇਰਾ ਤਾਂ ਘਰ ਹੀ ਹੁੰਜਿਆ ਗਿਆ ਵਾ ਤੇ ਮੇਰੇ ਕੋਲ ਕੀ ਬਚਿਆ ਵਾ?
ਦੱਸ ਸ਼ਦੈਣੇ, ਤੇਰਾ ਪੁੱਤ ਘਰ ਆ ਜਾਊਗਾ, ਤੂੰ ਪੈਸੇ ਵੇਖੀ ਜਾਣੇ ਆ।
ਨਹੀਂ ਨਹੀਂ ਨਹੀਂ, ਪੈਸੇ ਨਹੀਂ ਵੇਖਣ ਡਈ।
ਹੁਣ ਨਾ ਪੈਸਿਆਂ ਨਾਲ ਵੇਖ, ਜਿਹੜਾ ਕੰਮ ਫੜਿਆ ਵਾ ਨਾ ਉਹ ਵੇਖੋ ਵੀ ਰੋਕ ਕਿਸ ਤਰ੍ਹਾਂ ਮੁੰਡਾ ਘਰ ਕਿਸ ਤਰ੍ਹਾਂ ਆਉਣਾ ਵਾ, ਠੀਕ ਨੀ?
ਨਹੀਂ, ਉਹੀ ਵੇਖਣ ਡਈ ਆ। ਦੂਜੀ ਗੱਲ ਇਹ ਆ ਨਾ,
ਤੂੰ ਨਾ ਸ਼ੁਕਰ ਕਰ ਮਾਲਕ ਦਾ, ਰਾਹ ਲੱਭ ਗਿਆ ਵਾ।
ਆਹੋ,
ਆਹੋ,
ਜਦੋਂ ਰਾਹ ਨਹੀਂ ਲੱਭਦਾ ਤੇ ਫੁੱਟ ਫੁੱਟ ਰੋਂਦੀ ਸੀ ਅੰਦਰ ਵੜ ਵੜ ਕੇ, ਠੀਕ ਵਾ ਨਾ?
ਸਹੀ ਗੱਲ ਆ।
ਹੁਣ ਇਹ ਕਹਿ ਵੀ ਮੇਰਾ ਪੁੱਤ ਦੋਵਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਘਰ ਆ ਜੇ ਬਸ।
ਹਾਂਜੀ ਹਾਂਜੀ।
ਉਹ ਚੱਲ ਜੀਵਨ ਹਫਤਾ ਹੀ ਲੱਗ ਜੇ ਆ ਤੇ ਜਾਵੇ।
ਹੋਰ ਪੈਸਿਆਂ ਦੀ ਕਿਹੜੀ ਗੱਲ ਆ, ਪੈਸੇ ਫੇਰ ਕਮਾਏ ਜਾਣਗੇ। ਆਹੋ।
ਪਤਾ ਕੀ ਦੀਦੀ, ਇਹ ਆ ਵੀ ਚੱਲ 16 ਲੱਖ ਲੱਗ ਜੂਗਾ ਹਨਾ, ਅੱਗੇ ਵੀ ਲੱਗੇ ਆ।
ਆਹੋ,
ਤੇ ਚੱਲ ਇਹ ਆ ਵੀ ਹੁਣ ਮੈਂ ਇਹ ਸਮਝਿਆ ਮੁੰਡਾ ਘਰ ਆ ਜਾਊਗਾ ਤੇ ਫਿਰ ਉਹਨੂੰ ਮੈਂ ਕੀ ਕਾਰੋਬਾਰ ਖੋਲ ਕੇ ਦਊਂਗੀ, ਉਹਨੂੰ ਮੈਂ ਕੀ ਕਹੂੰਗੀ ਵੀ ਹੁਣ ਤੂੰ ਆਹ ਕਰ ਲਾ।
ਆ ਵੇਖ ਲੋ ਸ਼ਦੈਣ ਦਾ ਹਾਲ ਹੈ। ਦਸ ਕਾਰੋਬਾਰ ਵੀ ਲੱਭ ਜਾਣਗੇ, ਇੰਨਾ ਨਹੀਂ ਕਿ ਸ਼ੁਕਰ ਕਰਨ ਡਈ ਮਾਲਕ ਦਾ ਵੀ ਉਹਦਾ ਪੁੱਤ ਘਰ ਆ ਜਾਣਾ ਵਾ।
ਦੱਸਾਂ ਗੱਲ ਕੀ ਸੀ, ਉੱਥੋਂ ਪੈਲੀ ਸਾਨੂੰ ਮਿਲਣੀ ਇੱਕੋ ਵਾਰੀ, ਉਹ ਅਸੀਂ ਲਈਏ ਵੇਚ ਤੇ ਹੁਣ ਨਹੀਂ ਕਿਤੇ ਮਿਲਣੀ।
ਹੋਰ ਡਈ ਆ।
ਹੁਣ ਆਪਣਾ ਆਪਣਾ ਇੰਤਜ਼ਾਮ ਆਪੇ ਕਰੋ।
ਜਿਹੜੇ ਬਚਦੇ ਆ ਨਾ ਪੈਸੇ ਉਹ ਸਾਂਭ ਲਈ ਹੁਣ।
ਆਹੋ, ਚੱਲ ਜਾ, ਚਾਹ ਚੂ ਬਣਾ ਯਾਰ ਘੁੱਟ।
ਆਹੋ, ਚੱਲ ਵੇਖਾਂ ਕੰਮ ਧੰਦਾ।
ਚੱਲ ਤੂੰ ਵੀ ਹੁਣ ਮੰਨਣਾ ਨਾ, ਅੰਦਰ ਪੈ ਲੰਮੇ ਪੈ, ਬਿਮਾਰ ਨਾ ਹੋ ਜੀ।
ਚੱਲ ਆਲੂ ਸਾਫ਼ ਕਰਕੇ ਰੱਖ ਹੀ ਲੈਨੀ ਆ। ਇੱਕ ਦਿਨ ਖੱਤਾ ਸਵੇਰ ਦਾ ਨਿਕਲਿਆ ਘਰੋਂ ਬਾਹਰ, ਜਿੰਨਾ ਮਰਜ਼ੀ ਨੂੰ ਸਮਝਾ ਲਓ ਨਾ, ਇਹਦੇ ਕੰਨ ਤੇ ਜੂੰ ਨਹੀਂ ਸਰਕਦੀ। ਦਫਾ ਹੋਇਆ ਸਵੇਰ ਦਾ।
ਮੰਮੀ, ਚਾਹ ਬਣਾਉਣੀ ਘੁੱਟ ਕੇ।
ਬਣ ਜਾਂਦੀ ਚਾਹ, ਕਿੱਥੋਂ ਦਫਾ ਹੋਇਆ ਆਇਆ ਹੁਣ?
ਮੈਂ ਤੇ ਬਾਹਰ ਗਿਆ ਸੀ ਕਿਸੇ ਦੇ ਨਾਲ ਕੰਮ।
ਬਾਹਰ ਗਿਆ ਸੀ ਨਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਸਖਤੇ ਨਿਕਲ ਜਾਣਾ ਵਾ ਤੇ ਸ਼ਾਮਾਂ ਨੂੰ ਆਣ ਵੜਨਾ ਘਰ ਤੋਂ। ਤੇਰੀ ਬਿਮਾਰੀ ਕੀ ਆ?
ਉਹ ਮੰਮੀ, ਪੱਠੇ ਪਾ ਗਿਆ, ਕੰਮ ਕਰਕੇ ਗਿਆ ਸੀ ਮੈਂ।
ਤੇਰੇ ਲੱਛਣ ਨਹੀਂ ਚੰਗੇ। ਤੇਰੀ ਘਰ ਦੀ ਬਾਹਰ ਵਾ ਨਾ, ਜੇ ਕਿਤੇ ਉਹਨੂੰ ਪਤਾ ਲੱਗਾ ਨਾ ਕਰਤੂਤਾ ਕਰਨ ਡਿਆ ਵਾ, ਤੈਨੂੰ ਨੀ ਬਾਹਰ ਬੂਰ ਸੱਦਣਾ ਉਹਨੇ, ਰਹਿ ਜਾਏਗਾ ਇੱਥੋਂ ਜੋਗਾ ਹੀ।
ਉਹ ਮੈਨੂੰ ਆਈ ਸੀ ਵੀਡੀਓ ਕਾਲ, ਉਹ ਮੈਨੂੰ ਕਹਿੰਦੀ ਸੱਦ ਲੈਣਾ ਮੈਂ ਤੈਨੂੰ ਛੇਤੀ।
ਉਹਨੇ ਤਾਂ ਤੈਨੂੰ ਸੱਦਣਾ ਹੀ ਆ, ਤੇ ਪਰ ਜੇ ਤੇਰੇ ਕਰਤੂਤਾਂ ਦਾ ਪਤਾ ਲੱਗਾ ਨਾ, ਫੇਰ ਨਹੀਂ ਉਹ ਤੈਨੂੰ ਸਾਦੀ। ਬੰਦਾ ਬਣ ਜਾ, ਤੈਨੂੰ ਮੈਂ ਦੱਸਿਆ ਹੀ ਉਹ।
ਮੰਮੀ, ਮੈਂ ਤੇ ਸੋਨੇ ਵਰਗਾ ਹੁਣ, ਮੈਂ ਕਿਹੜਾ ਕੰਮ ਕਰਦਾ ਕੋਈ ਗਲਤ?
ਬੜਾ ਸੋਨੇ ਵਰਗਾ ਵਾ ਤੂੰ। ਜੇ ਸੋਨੇ ਵਰਗਾ ਹੋਵੇ ਤਾਂ ਆਪਣੇ ਘਰ ਟਿਕੇ। ਉਦੋਂ ਕੀ ਆਂਦਾ ਸੀ, ਹਾਏ ਮੈਨੂੰ ਇੱਕ ਵਾਰੀ ਬਚਾ ਲਓ, ਹਾਏ ਮੈਨੂੰ ਇੱਕ ਵਾਰੀ ਬਚਾ ਲਓ, ਮੈਂ ਘਰੇ ਰਿਹਾ ਕਰੂੰਗਾ। ਹੁਣ ਤੇਰੀਆਂ ਗੱਲਾਂ ਕਿੱਥੇ ਗਈਆਂ ਵੇ?
ਪਰ ਮੰਮੀ, ਸਾਰਾ ਦਿਨ ਕੀ ਘਰੇ ਰਜਾਈ 'ਚ ਬੈਠਾ ਕਰਾਂ? ਉਹ ਬਾਹਰ ਮੰਮੀ ਮੁੰਡਿਆਂ ਨੇ ਧੂੰਆਂ ਲਾਇਆ ਸੀ ਤੇ ਮੈਂ ਉੱਥੇ ਬੈਠਾ ਸੀ। ਮੈਂ ਕਿਹਾ ਘਰ ਕੀ ਕਰਨਾ ਰਜਾਈ 'ਚ ਬੈਠੇ।
ਆਹੋ, ਇਸੇ ਧੂਏ ਨੇ ਤੇਰਾ ਬੇੜਾ ਗਰਕ ਕਰਨਾ ਹੀ ਓ। ਤੈਨੂੰ ਮੈਂ ਦੱਸਦਾ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਆ ਤੇਰੀ ਮਾਸੀ ਦਾ ਮੁੰਡਾ ਵੇ ਨਾ ਬੁਰਾ ਫਸਿਆ ਫਿਰਨ ਡਿਆ ਹੁਣ, ਤੇ ਤੇਰੀ ਮਾਰੇ ਨੇ ਸੁਣੀ ਆ ਨਾ, ਤੇ ਬੰਦਾ ਬਣ ਜਾਣ ਖੱਤਿਆ, ਉਹਦੇ ਤੇ ਸਾਰੇ ਪੈਸੇ ਲੱਗ ਚੱਲੇ ਆ, ਕਿਤੇ ਸਾਡੇ ਗਲ ਨਾ ਸਿਆਪਾ ਕੋਈ ਪਾ ਦੀ ਨਵਾਂ ਹੀ।
ਉਹ ਨਹੀਂ ਨਹੀਂ, ਮੈਂ ਕਿਹੜਾ ਹੋਰ ਕੋਈ ਕੰਮ ਕਰਦਾ ਗਲਤ? ਹੁਣ ਤੇ ਮੈਂ ਕਰਦਾ ਹੀ ਨਹੀਂ ਕੋਈ ਵੀ, ਸੋਨੇ ਵਰਗਾ ਵਾਂ ਮੈਂ ਹੁਣ।
ਗਲਤ ਨਹੀਂ ਕਰਦਾ ਤੂੰ। ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਵੇ, ਸੋਨੇ ਵਰਗਾ ਹੀਰੇ ਵਰਗਾ ਵਾ, ਇਹ ਤਾਂ ਬਾਅਦ ਚ ਪਤਾ ਲੱਗੂ ਤੇਰੀ ਕਰਤੂਤਾਂ ਦਾ। ਬੂਥਾ ਇਧਰ ਕਰ ਮੇਰੇ ਵੱਲ ਜਰਾ ਕੁ।
ਕੀ ਹੋਇਆ ਮੰਮੀ?
ਆ ਡੇਲੇ ਕਿਤੇ ਲਾਲ ਕੀਤੇ ਈ ਓ?
ਉਹ ਕੋਈ ਡੇਲੇ ਡੂਲੇ ਨੀ ਲਾਲ, ਉਹ ਧੂਏ ਨਾਲ ਹੋ ਗਏ ਸੱਚ ਬਾਹਰੋਂ।
ਆਹ ਤੇਰੇ ਡੇਲਿਆਂ 'ਚ ਕੁਛ ਜ਼ਿਆਦਾ ਧੂੰਆਂ ਪੈਂਦਾ ਵਾ ਹੈ। ਮੈਂ ਅੱਗ ਨਹੀਂ ਬਾਲਦੀ, ਮੇਰੇ ਨਹੀਂ ਹੁੰਦੇ ਲਾਲ?
ਜਾਓ ਚਾਹ ਲਿਆਓ ਘੁੱਟ ਜਾ ਕੇ।
ਚਾਹ ਲਿਆਓ ਘੁੱਟ। ਜੋ ਤੈਨੂੰ ਲੁਕਾਉਣਾ ਫਿਰਨਾ ਵਾ ਨਾ, ਮੈਨੂੰ ਸਾਫ਼ ਨਜ਼ਰ ਆਉਣ ਡਿਆ ਵਾ। ਮਰ ਜਾ, ਜੇ ਕਿਤੇ ਤੈਨੂੰ ਪਤਾ ਲੱਗ ਗਿਆ ਨਾ, ਇੱਥੇ ਹੀ ਸਾਰੀ ਉਮਰ ਰਵੇਂਗਾ। ਕਰਦਾ ਕੀ ਫਿਰਦਾ ਵਾ ਇਹ?
ਭਾਜੀ, ਕੀ ਕਰਨ ਡੇ ਜੇ?
ਉਹ ਹੱਥ ਮੂੰਹ ਧੋਤਾ ਸੀ ਮੈਂ ਚੱਲ।
ਤੇ ਮੈਂ ਕਹਿਣ ਡਈ ਵੀ ਪੈਸੇ ਪਾਏ ਨਾ ਏਜੰਟ ਨੂੰ।
ਹੈਂ?
ਪੈਸੇ ਪਾਏ ਨਾ ਵਿਹਲੇ ਤੁਸੀਂ।
ਆ ਵੇਲੇ ਚੱਲ ਫਿਰ ਹੈਂ, ਮੈਂ ਜਾਣਾ ਉਧਰ ਹੈਗਾ ਕੰਮ ਕਿਤੇ ਜਾਣਾ ਵਾ।
ਚੱਲੀਏ? ਅੱਛਾ, ਚਲੋ ਫਿਰ ਥੋੜਾ ਟਾਈਮ ਲੱਗਣਾ ਵਾ।
ਫਿਰ ਮੰਨ ਕੇ ਚੱਲ ਜਾਊਂਗਾ। ਹੈਂ, ਉਹ ਚੱਲ ਯਾਰ, ਤੁਹਾਡਾ ਮੁੰਡਾ ਆਉਣ ਵਾਲਾ ਬਣੇ, ਚੱਲ ਗਾ।
ਆਹੋ ਚਲੋ।
ਆਹ
ਕੀ ਬਣਾਉਣ ਲੱਗੇ ਦੀਦੀ?
ਮੇਰਾ ਇਰਾਦਾ ਵੀ ਦਾਲ ਧਰਦਾ ਚੁੱਲ੍ਹੇ ਤੇ, ਹੌਲੀ ਹੌਲੀ ਰਹਿੰਦੀ ਰਹੂਗੀ।
ਅੱਛਾ, ਤੇ ਮੈਂ ਕਿਹਾ ਵੀ ਉਹ ਭਾਜੀ ਆ ਗਏ ਆ ਤੇ ਮੈਂ ਬੈਂਕ ਦਾ ਕੰਮ ਕਰ ਹੀ ਨਾ ਵਾ।
ਚੱਲੀ ਆ ਤੂੰ?
ਆਹੋ, ਮੈਂ ਕਹਿਣ ਡਈ ਹੁਣ ਤਾਂ ਮੈਂ ਵਿਹਲਾ ਵਾਂ।
ਨਹੀਂ, ਮੇਰੀ ਗੱਲ ਸੁਣ, ਆ ਖਾਤਾ ਚੰਗੀ ਤਰ੍ਹਾਂ ਚੈੱਕ ਕਰ ਲਈ ਕਿਹੜਾ ਨੰਬਰ ਵਾ, ਠੀਕ ਵਾ ਨਾ?
ਲੈ ਦੱਸ, ਕਿਹੋ ਜਿਹੀਆਂ ਗੱਲਾਂ ਕਰਦੇ।
ਇਹ ਨਾ ਹੋਵੇ ਐਵੇਂ ਉਲਟੇ ਪੁਲਟੇ ਕਿਤੇ ਪੈਸੇ ਹੋਰ ਹੀ ਕਿਤੇ ਪਾਵੇਂ।
ਮੈਂ ਕਿਹੜਾ ਪਹਿਲੀ ਵਾਰ ਲੱਗੀ ਕਰਨ, ਅੱਗੇ ਵੀ ਤੇ ਮੈਂ ਹੀ ਕੀਤਾ ਸਾਰਾ ਕੁਝ।
ਆਹੋ, ਚੱਲ ਧਿਆਨ ਨਾ ਕਰੀ।
ਆਹੋ ਚੱਲ ਕੋਈ ਨੀ।
ਤੇ ਉਹ ਮੁੜ ਕੇ ਨਾ ਸਕਰੀਨਸ਼ਾਟ ਖਿੱਚ ਕੇ ਰੱਖ ਲਈ।
ਚੰਗਾ ਦੀਦੀ, ਜਾਨੀ ਆ ਫਿਰ ਮੈਂ।
ਜਾ ਜਾ, ਧਿਆਨ ਨਾਲ ਜਾਇਓ ਚੰਗਾ, ਤੇ ਧਿਆਨ ਨਾਲ ਸਾਰੇ ਕੰਮ ਕਰਕੇ ਆਵੀਂ ਹੁਣ।
ਚੰਗਾ ਚੰਗਾ ਚੰਗਾ, ਠੀਕ ਆ।
ਆਹੋ ਚੱਲ, ਮਾਲਕਾ ਸੱਚਿਆ ਪਾਤਸ਼ਾਹ ਦਾ ਪੁੱਤ ਘਰ ਆ ਜੇ ਤੇ ਚੱਲ ਅਸੀਂ ਵੀ ਆਰਾਮ ਨਾਲ ਰਹੀਏ।
ਚੱਲ ਆ ਜਾ। ਖਾਤਾ ਖੂਤਾ ਜਿਹਾ ਵੇਖ ਲਿਆ ਨਾ?
ਲੱਲੀ ਲੱਲੀ ਕਾਪੀ ਮੈਂ ਨਾਲ ਲਈ।
ਚੱਲ ਠੀਕ ਆ।
ਚੱਲ ਟਾਈਮ ਨਾਲ ਗਏ ਤੇ ਟਾਈਮ ਨਾਲ ਕੰਮ ਹੋ ਗਿਆ ਕਿ ਨਹੀਂ?
ਆਹੋ ਕਿ ਠੰਡ ਤਾਂ ਏਦਾਂ ਰਹਿਣੀ ਸੀਗੀ।
ਹੈਂ, ਚੱਲ ਮੁੰਡਾ ਆਉਣ ਵਾਲਾ ਹੋ ਜੂ।
ਤੁਸੀਂ ਆ ਵੀ ਗਏ?
ਆਹ ਤਰ੍ਹਾਂ ਕੰਮ ਸੀ ਉੱਥੇ, ਥੋੜਾ ਕੰਮ ਸੀ।
ਅੱਛਾ ਅੱਛਾ, ਤੇ ਪ੍ਰਭ?
ਆਹੋ, ਇੱਥੇ ਅੰਦਰ ਹੋਣੀ ਕਿਤੇ।
ਅੱਛਾ, ਤੇ ਮੈਂ ਤਾਂ ਹਵੇਲੀ ਵੱਲ ਚਲ ਗਈ ਫੇਰਾ ਮਾਰਨ।
ਹਾਂ,
ਮੈਂ ਕਿਹਾ ਚੱਲ ਇੱਕ ਵਾਰੀ ਝਾਤੀ ਮਾਰ ਆਉਣੀ, ਤੁਸੀਂ ਘਰ ਨਹੀਂ ਜੇ।
ਅੱਛਾ, ਉਹ ਨਿਬੜ ਗਿਆ ਬਈ ਯਾਰ।
ਤੇ ਕੰਮ ਸਾਰਾ ਹੋ ਗਿਆ ਨਾ ਚੰਗਾ ਚੰਗਾ?
ਇਹ ਆ ਵੀ ਚੱਲ ਪੈਸੇ ਪੂਸੇ ਪਾ ਦਿੱਤੇ ਤੇ ਚੱਲ ਆਉਣ ਵਾਲਾ ਬਣੂਗਾ।
ਚੱਲ ਵਧੀਆ ਹੋ ਗਿਆ। ਗੱਲ ਕੀਤੀ ਫਿਰ ਏਜੰਟ ਨਾਲ?
ਉਹ ਪ੍ਰਭ ਨੇ ਕੀਤੀ, ਮੈਂ ਤਾਂ ਇੱਡੀ ਕੋਈ ਗੱਲ ਕੀਤੀ ਨਹੀਂ।
ਤੇ ਕੀ ਆਂਦਾ ਹੁਣ ਕਿੰਨੇ ਦਿਨ ਲੱਗਣਗੇ?
ਉਹ ਕਹਿੰਦਾ ਸੀ ਵੀ ਲੱਗ ਜਾਣਾ ਕੋਈ ਹਫ਼ਤਾ ਖੰਡ। ਆਹੋ ਹਾਂ ਹਾਂ।
ਅੱਛਾ, ਹਫਤਾ ਲੱਗ ਜਾਣਾ ਇਹ ਵੀ। ਚੱਲ ਕੋਈ ਨਹੀਂ, ਆਸ ਤੇ ਹੋ ਗਈ ਆ ਹੁਣ ਵੀ ਘਰ ਆ ਜਾਊਗਾ।
ਆ ਫੋਨ ਇਹ ਕਿਹਦਾ ਆ ਗਿਆ?
ਹਾਂ ਹੈ, ਚੁੱਕ ਲਓ ਹਾਂ, ਫੇਰ ਹੀ ਪਤਾ ਲੱਗੂਗਾ।
ਹੈਲੋ, ਹਾਂਜੀ, ਥਾਣਿਓ? ਕੌਣ? ਇਹ ਮੋੜ ਤੋਂ? ਠੀਕ ਹੈ ਜੀ।
ਕੀ ਹੋਇਆ ਵਾ? ਕੌਣ ਵਾ ਥਾਣੇ?
ਤੇਰਾ ਭਲਾ ਹੋ ਜੇ, ਪਰ ਨੂੰ ਤਾਂ ਲੱਗੇ ਪੁਲਿਸ ਫੜ ਕੇ ਕਿਤੇ
ਹਾਂ, ਹਾਏ ਮੈਂ ਮਰ ਜਾਂ, ਸੱਚੀ?
ਕਰਤਾ ਬੇੜਾ ਗਰਕ।
ਕਿਹਦਾ ਫੋਨ ਸੀਗਾ?
ਥਾਣਿਓਂ ਆਇਆ ਵਾ ਮੁੰਸ਼ੀ ਦਾ।
ਹਾਏ ਰੱਬਾ, ਨੂੰ ਕੀ ਹੋ ਗਿਆ? ਕਿਹੜੀ ਗੱਲ 'ਚ ਲੈ ਗਈ ਮੇਰੇ ਪੁੱਤ ਨੂੰ ਪੁਲਿਸ ਹੈ?
ਮੈਨੂੰ ਕੀ ਪਤਾ ਲੱਗਣਾ, ਜਾ ਕੇ ਪਤਾ ਲੱਗਣਾ ਵਾ।
ਮੈਂ ਨਹੀਂ ਮੰਨਦੀ, ਐਵੇਂ ਕਿਸੇ ਝੂਠਾ ਫੋਨ ਕਰਤਾ ਹੋਣਾ ਵਾ।
ਹੱਦ ਕੀਤੀ ਆ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਐਵੇਂ ਮੇਰੇ ਪੁੱਤ ਨੂੰ ਲੈ ਜਾਣਾ ਸੀ।
ਤੁਹਾਡੀਆਂ ਤੁਹਾਡੀਆਂ ਹੀ ਕੀਤੀਆਂ ਨਾ ਸਾਡੇ ਗਾੜੀ ਆਉਂਦੀਆਂ ਹੁਣ।
ਹਾਏ ਕੀ ਹੋ ਗਿਆ, ਇੰਨਾ ਰੌਲਾ ਕਾਹਦਾ ਪਾਇਆ ਵਾ ਤੁਸੀਂ?
ਰੌਲਾ ਕਾਹਦਾ ਪਾਉਣਾ ਵਾ? ਆ ਕਿਸੇ ਨੇ ਫੋਨ ਕੀਤਾ ਹੀ, ਉਹ ਇਹ ਤੁਹਾਡੇ ਪਰਮ ਨੂੰ ਕੋਈ ਮੋੜ ਤੋਂ ਪੁਲਿਸ ਲੈ ਗਈ ਆ।
ਹਾਏ ਹਾਏ, ਚੰਗਾ ਸਿਆਪਾ ਅੰਤਰਾ, ਮੇਰਾ ਪੁੱਤ ਜੇ ਆਇਆ ਨਾ ਹੋਰ ਪੰਗਾ ਪੈ ਗਿਆ ਵਾ।
ਹੈਂ? ਨਹੀਂ ਮੈਂ ਕੀ ਕਰਾਂ?
ਦੱਸ ਉਹਨੂੰ ਕਿਉਂ ਫੜ ਕੇ ਲੈ ਗਈ ਪੁਲਿਸ, ਇਹਨੂੰ ਦੱਸਿਆ?
ਹਾਏ ਰੱਬਾ, ਤੇ ਮੇਰੇ ਤੇ ਹੱਥ ਪੈਰ ਠੰਡੇ ਹੋ ਚੱਲੇ ਆ।
ਉਹ ਕਿਹੜਾ ਕੰਮ ਸਵਾਦ ਦੇ ਕਰਦਾ ਵਾ, ਇੱਥੋਂ ਚੱਲ ਜਾਂਦਾ ਵਾ।
ਹਾਂ
ਉਹਦੇ ਨਾਂ ਕਰਾਇਆ ਜਦੋਂ ਉੱਥੋਂ ਪੈਸੇ ਨਹੀਂ ਤੁਸੀਂ ਦੋਵਾਂ ਭੈਣਾਂ ਲੈਂਦੇ।
ਆ ਹੁਣ ਨਾ
ਜਦੋਂ ਪ੍ਰਭ ਉੱਥੋਂ ਪੈਸੇ ਲੈਂਦੇ ਆ ਨਾ, 10 ਲੱਖ ਰੁਪਇਆ ਬੁੱਢੀ ਨੇ ਮੇਰਾ ਉਹਦੇ ਨਾਂ ਜਮ੍ਹਾਂ ਕਰਾਤਾ ਸੀ।
ਹਾਂ, ਹਾਏ ਭੈਣ ਤੂੰ ਦੱਸ, ਇੰਨੇ ਪੈਸੇ ਤੈਨੂੰ ਪਤਾ ਤਾਂ ਹੈਗਾ ਸੀਗਾ ਵੀ ਕਿੱਦਾਂ ਦਾ ਵਾ।
ਉਹ ਵਿੱਚੋਂ ਥੋੜ੍ਹੇ ਥੋੜ੍ਹੇ ਖਾਂਦਾ ਰਿਹਾ ਤੇ ਅਮਲੀ ਬਣ ਗਿਆ ਸੀ।
ਹਾਂ
ਹੁਣ ਆ ਗੱਲਾਂ ਛੱਡੋ, ਹੁਣ ਇਹ ਸੋਚੋ ਵੀ ਨਾਲ ਕਿਹਨੂੰ ਖੜਨਾ ਥਾਣੇ।
ਕਰਤਾ ਬੇੜਾ ਕੀ ਮਾਰਾ ਤੇਰੇ ਵੀ ਇੱਕ।
ਹਾਏ ਹਾਏ, ਦੱਸ ਕਿਹੋ ਜਿਹੀਆਂ ਗੱਲਾਂ ਕਰਦੇ ਜੇ ਭਾਜੀ, ਏਦਾਂ ਨੀ ਕਰੀਦਾ ਹੁੰਦਾ।
ਆਹੋ, ਤੁਸੀਂ ਮੇਰੇ ਦੁਆਲੇ ਹੋ ਜਾ ਕਰੋ।
ਦੱਸ ਸਿਆਣੇ ਬੈਣੇ ਤੁਸੀਂ ਹੈਗੇ ਜੇ।
ਹੁਣ ਜਾਣਾ ਵਾ ਕਿਸੇ ਦੇ ਅਲੱਗ।
ਆ ਜਾਓ ਜਾਓ, ਜਾ ਕੇ ਪਤਾ ਕਰੋ।
ਅੱਗੇ ਮੇਰਾ ਜੀਨ ਕੁਛ ਹੋਣ ਡਿਆ ਵਾ।
ਤੂੰ ਚੁੱਪ ਕਰ ਜਾ, ਸਾਰਾ ਪੰਗਾ ਤੇਰਾ।
ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ ਮੇਰੀ ਭੈਣ। ਦੱਸ ਅੱਗੇ ਮੇਰੇ ਗਲ ਸਿਆਪਾ ਪਿਆ ਲੱਥਾ ਨੀ ਅਜੇ, ਤੇ ਦੱਸ ਹੁਣ ਮੇਰੀ ਭੈਣ ਦੇ ਵੀ ਉਹ ਕੰਮ ਹੋ ਗਏ।
ਹਾਏ ਮੈਂ ਕੀ ਕਰੂੰਗੀ? ਜੇ ਮੇਰੀ ਨੌਂ ਨੂੰ ਪਤਾ ਲੱਗ ਗਿਆ ਨਾ ਉੱਥੇ ਵੀ ਉੱਥੇ ਏਦਾਂ ਜੇਲ੍ਹ 'ਚ ਫੜਿਆ ਗਿਆ ਵਾ, ਤੇ ਉਹਨੇ ਇਹਨੂੰ ਖੜਨਾ ਵਾ। ਨਹੀਂ ਹੁਣ ਮੈਂ ਕੀ ਕਰਾਂ?
ਹਾਏ ਚੱਲ ਭੈਣ ਚੁੱਪ ਕਰ, ਹੌਸਲਾ ਰੱਖ। ਇੱਕ ਗੱਲ ਆ ਭੈਣ, ਵੇਖ ਲਾ ਪੈਸੇ ਉਹ ਤੋਂ ਏਦਾਂ ਲਏ ਸੀ ਨਾ, ਤਾਂ ਹੀ ਸਾਡੇ ਵਿੱਚੋਂ ਨਿਕਲਣ ਡਏ ਹੋ। ਆਹ ਕੰਮ ਸਾਡੇ ਨਾਲ ਤਾਂ ਹੀ ਹੋਣ ਡਏ ਆ। ਚੱਲ ਕੋਈ ਗੱਲ ਨਹੀਂ, ਹੁਣ ਕੀ ਕਰ ਸਕਦੇ ਆਪਾਂ, ਹੌਸਲਾ ਰੱਖ ਬਸ, ਤੂੰ ਟੈਨਸ਼ਨ ਨਾ ਲੈ, ਬਿਮਾਰ ਨਾ ਹੋ ਜੀ। ਗਏ ਆ ਭਾਜੀ, ਆਪੇ ਪਤਾ ਕਰਕੇ ਆਉਣਗੇ ਕੋਹ ਨਾ ਕੋਹ।
ਮੈਨੂੰ ਸਮਝ ਨਹੀਂ ਆਉਂਦੀ ਕੁਛ ਵੀ, ਪਤਾ ਨਹੀਂ ਕਿਹਦੇ ਵੱਲ ਗਏ ਹੋਣੇ ਆ।
ਚੱਲ ਗਏ ਹੋਣਗੇ, ਉਹ ਕਿਹੜੇ ਨਿਆਣੇ ਆ। ਚੱਲ ਕੋਈ ਗੱਲ ਨਹੀਂ, ਪਾਣੀ ਲੈ ਕੇ ਆਉਂਦੀ ਤੇਰੇ ਲਈ। ਚੁੱਪ ਕਰ, ਚੁੱਪ ਕਰ।
ਹਾਏ ਰੱਬਾ, ਮੇਰੇ ਪੁੱਤ ਨੂੰ ਬਚਾ ਲਈ, ਮੇਰੇ ਪੁੱਤ ਨੂੰ ਕੁਛ ਨਾ ਹੋਵੇ।
ਹਜੇ ਵੀ ਰੋਈ ਜਾਂਦੀ ਆ, ਦੱਸ ਹਟਦੀ ਨਹੀਂ ਕਿਤੇ। ਆ ਫੜ ਪਾਣੀ ਪੀ।
ਨਹੀਂ ਸੋਚਿਆ ਕੁਛ ਹੋਰ ਹੀ ਤੇ ਹੋ ਕੁਛ ਹੋਰ ਗਿਆ।
ਚੱਲ ਚੁੱਪ ਕਰ, ਹੁਣ ਗਲਤੀਆਂ ਤਾਂ ਆਪਣੀਆਂ ਵੀ ਹੈਗੀਆਂ ਹੀ ਨਾ, ਕਿਉਂ ਉਹਦੇ ਨਾਂ ਪੈਸੇ ਜਮ੍ਹਾਂ ਕਰਾਏ ਜੋ ਪਤਾ ਕਰਤੂਤਾਂ ਚੰਗੀਆਂ ਨਹੀਂ ਆ।
ਨਹੀਂ ਮੈਂ ਤਾਂ ਸੋਚਿਆ ਸੁਧਰ ਗਿਆ ਨਖੱਤਾ, ਮੈਨੂੰ ਕੀ ਪਤਾ ਸੀਗਾ।
ਸੁਧਰ ਗਿਆ, ਇਹੋ ਜਿਹੇ ਸੁਧਰਦੇ ਹੁੰਦੇ ਆ? ਦੱਸ ਅਜੇ ਇੰਨੀ ਕਿਸਮਤ ਚੰਗੀ ਹੋ ਵੀ ਉਹ ਬਾਹਰ ਚਲ ਗਈ ਆ ਤਾਂ ਹੁਣ ਵੇਖਾਂ ਹਾਂ।
ਆਹ ਕਿਹਦਾ ਫੋਨ ਵਾ?
ਹੈਲੋ, ਕੌਣ? ਪਰਮ ਭਾਜੀ? ਹਾਂਜੀ ਹਾਂਜੀ, ਤੁਹਾਨੂੰ ਪਤਾ ਲੱਗ ਗਿਆ ਵਾ। ਭਾਜੀ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿਹੜੇ ਪਾਸੇ ਜਾਵਾਂ। ਹਾਂਜੀ, ਚੱਲੇ ਜੇ ਤੁਸੀਂ? ਚੱਲ ਜਾਓ ਜਾਓ, ਛੇਤੀ ਛੇਤੀ ਜਾਓ ਤੇ ਮੇਰੇ ਪੁੱਤ ਨੂੰ ਘਰ ਲੈ ਕੇ ਆਇਓ। ਹਾਂਜੀ, ਕੋਈ ਨਹੀਂ, ਪੈਸੇ ਲੱਗ ਜਾਣਗੇ ਤਾਂ ਦੇ ਦਾਂਗਾ ਆਪਾਂ ਪੈਸੇ। ਹਾਂ, ਉਹਦਾ ਨਾਂ ਨਹੀਂ ਆਉਣਾ ਚਾਹੀਦਾ ਭਾਜੀ ਕੇਸ ਵਿੱਚ, ਜਿੱਦਾਂ ਵੀ ਹੁੰਦਾ ਵਾ ਨਾ ਉਹਦਾ ਨਾਂ ਕਢਾ ਦਿਓ ਵਿੱਚੋਂ। ਐਵੇਂ ਕਿਸੇ ਨਖੱਤੇ ਨੇ ਚੁਗਲੀ ਮਾਰ ਕੇ ਫੜਾਤਾ ਵਾ, ਉਹਦਾ ਥੋੜਾ ਕਸੂਰ ਵਾ ਕੋਈ। ਚਲੋ ਠੀਕ ਵਾ, ਚੰਗਾ।
ਨੀ ਕਿਹੜਾ ਭਾਜੀ?
ਭਾਜੀ ਦਾ ਫੋਨ ਸੀਗਾ।
ਦੱਸ ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ?
ਲੈ ਭੈਣ, ਖਬਰ ਤੇ ਫੈਲਦੀ ਅੱਗ ਵਾਂਗੂ,
ਹਾਏ ਹਾਏ, ਦੱਸ ਅੱਗੇ ਮੇਰੀ ਮਦਦ ਵੀ ਇਹੋ ਕਰਨ ਡਏ ਆ ਤੇ ਹੁਣ ਤੇਰੇ ਬਾਰੇ ਵੀ ਦੱਸ ਇਹੋ ਗਾਂਹ ਆ ਗਏ ਹੈ। ਇਹਨਾਂ ਨੂੰ ਕਿੱਥੋਂ ਪਤਾ ਲੱਗਦਾ ਸਾਰੇ ਗੱਲਾਂ? ਝੱਟ ਹੀ ਦੱਸ ਆ ਜਾਂਦੇ ਭੁੰਡਾਂ ਇਕੱਠੇ ਹੋ ਗਏ।
ਫਿਰ ਵੀ ਆਪਣੇ ਆ ਨਾ।
ਆਹੋ ਚੱਲ ਕੋਈ ਨਹੀਂ, ਹੁਣ ਆਉਂਦੇ ਤਾਂ ਪਤਾ ਲੱਗਦਾ ਵਾ। ਹੈ ਚੱਲ ਚੁੱਪ ਕਰ ਤੂੰ, ਹੁਣ ਰੋਈ ਜਾਣਾ ਵਾ, ਚੁੱਪ ਕਰ, ਬਿਮਾਰ ਹੋ ਗਈ ਤੇ ਫੇਰ। ਚੱਲ ਚੁੱਪ ਕਰ ਮੇਰੀ ਭੈਣ।
ਚਲੋ ਠੀਕ ਆ, ਚੰਗਾ।
ਨਵਦੀਪ, ਆਹ ਫੋਨ ਦੇਈ ਮੇਰਾ।
ਪਿੰਦਰ, ਤੁਸੀਂ ਕਿੱਥੇ ਚੱਲੇ ਹੋ? ਜੈਕਟ ਕਾਹਦੇ ਲਈ ਪਾ ਲਈ ਆ ਹੁਣ?
ਨਵਦੀਪ, ਥਾਣੇ ਚੱਲੇ ਆ।
ਥਾਣੇ?
ਆਹੋ।
ਉੱਥੇ ਤੁਸੀਂ ਕੀ ਕਰਨ ਜਾਣਾ ਵਾ?
ਉਹ ਕਰਨ ਕੀ ਜਾਣਾ ਈ, ਉਹ ਪਰਮ ਜਿਹੜਾ ਈ ਪੁੱਠੇ ਸਿੱਧੇ ਕੰਮ ਕਰਦਾ ਸੀ, ਪੁਲਿਸ ਲੈ ਗਈ ਆ ਉਹਨੂੰ ਫੜ ਕੇ ਤੇ ਡੈਡੀ ਆਖੜੇ ਆ ਚੱਲੀਏ।
ਤੁਸੀਂ ਰਹਿਣ ਦਿਓ, ਤੁਸੀਂ ਕੀ ਕਰਨਾ ਵਾ ਜਾ ਕੇ?
ਉਹ ਚੱਲ ਨਵਦੀਪ, ਹੁਣ ਕਰਨਾ ਕੀ ਏ, ਅਗਲਿਆਂ ਫੋਨ ਕੀਤਾ, ਜਾਣਾ ਤੇ ਪੈਣਾ ਹੀ ਏ।
ਚਲੋ ਜਾਓ ਫਿਰ। ਜੇ ਮੈਂ ਤੁਹਾਨੂੰ ਕਵਾਂਗੀ ਨਾ ਕਿ ਤੁਸੀਂ ਨਾ ਜਾਓ ਤਾਂ ਤੁਸੀਂ ਮੇਰੀ ਕਿਹੜੀ ਮੰਨਣੀ ਹੁੰਦੀ ਏ।
ਨਵਦੀਪ, ਉਹਨਾਂ ਜਾਣ ਵਾਲੇ ਕੰਮ ਤੇ ਨਹੀਂ ਕੀਤੇ, ਪਰ ਹੁਣ ਕਰੀਏ ਦੱਸ ਕੀ?
ਜੋ ਕੁਝ ਉਹਨਾਂ ਨੇ ਕੀਤਾ ਵਾ ਨਾ, ਉਹ ਹੁਣ ਉਹਨਾਂ ਦੇ ਅਗਾੜੀ ਆਉਂਦਾ ਸਾਰਾ ਕੁਝ। ਜੇ ਕਿਸੇ ਨੂੰ ਦੁੱਖ ਦਈਏ ਨਾ ਤੇ ਆਪ ਨੂੰ ਜਦੋਂ ਦੁੱਖ ਮਿਲਦਾ ਨਾ, ਪਤਾ ਤੇ ਫੇਰ ਲੱਗਦਾ ਵਾ।
ਤੇ ਹੋਰ, ਪਰ ਉਹਨਾਂ ਨੂੰ ਨਹੀਂ ਨਾ ਸਮਝ ਹੈਗੀ। ਤੇ
ਕੋਈ ਨਹੀਂ, ਲੱਗ ਜੇਗੀ ਸਮਝ ਉਹਨਾਂ ਨੂੰ ਵੀ ਹੌਲੀ ਹੌਲੀ ਸਾਰੀ।
ਚੱਲ ਕੋਈ ਨਹੀਂ, ਹੌਲੀ ਬੋਲ, ਐਵੇਂ ਮੰਮੀ ਨਾ ਸੁਣ ਲੈਣ ਕਿਤੇ।
ਚਲੋ ਜਾਓ ਫਿਰ। ਇਹ ਵੀ ਨਾ ਉਹਨਾਂ ਦਾ ਹੀ ਸੋਚ ਸੋਚ ਕੇ ਖੱਪ ਚੱਲੇ ਆ। ਉਹਨਾਂ ਨੇ ਤੇ ਇਹਨਾਂ ਦਾ ਕੁਝ ਵੀ ਨਹੀਂ ਸੋਚਿਆ ਹੈਗਾ। ਕੋਈ ਨਹੀਂ, ਹੁਣ ਉਹਨਾਂ ਨੂੰ ਵੀ ਸਭ ਕੁਝ ਪਤਾ ਲੱਗ ਜਾਣਾ ਕਿ ਜਿਹੜੇ ਆਪਣੇ ਹੁੰਦੇ ਆ ਨਾ, ਉਹੋ ਹੀ ਕੰਮ ਆਉਂਦੇ ਨੇ।
ਮੈਂ ਕਿਹਾ ਪਤਾ ਲੱਗਾ ਕਿਸੇ ਗੱਲ ਦਾ?
ਕਿਹੜੀ ਗੱਲ ਦਾ ਮੈਨੂੰ ਪਤਾ ਲੱਗਣਾ? ਮੈਨੂੰ ਨਹੀਂ ਪਤਾ ਕੋਈ ਵੀ।
ਉਹ ਤੇਰੇ ਭਣੇਵੇਂ ਨੇ ਪਰਮ ਨੇ ਚਾੜਤਾ ਹੀ ਉਹ ਚੰਨ।
ਹਾਏ ਹਾਏ, ਇਹ ਕਿੱਦਾਂ ਦੀਆਂ ਗੱਲਾਂ ਕਰਦੇ? ਕੀ ਹੋਇਆ ਮੈਨੂੰ ਦੱਸੋ ਤਾਂ ਸਹੀ।
ਤੈਨੂੰ ਪਤਾ ਤਾਂ ਹੈ ਨਸ਼ੇ ਖਾਂਦਾ ਸੀ, ਨਸ਼ੇ ਵੇਚਣ ਵੀ ਡਿਆ ਪਿਆ ਸੀ।
ਹਾਂ, ਵੇਖ ਲੈ ਇਹਨਾਂ ਦੇ ਮਾੜੇ ਕੰਮ ਤੇ ਬੱਚਿਆਂ ਅੱਗੇ ਆਉਣ ਡਏ ਨੇ।
ਤੇ ਪੁਲਿਸ ਨੇ ਚੁੱਕ ਲਿਆ ਈ ਉਹ, ਫੜ ਲਿਆ ਈ ਉਹ, ਲੈ ਕੇ ਥਾਣੇ ਚੁੱਕ ਕੇ।
ਹਾਏ ਹਾਏ ਹਾਏ, ਮਾਂ ਮਰ ਜੇ ਕਿਤੇ ਉਹਨੂੰ ਮਾਰਨੀ ਨਾ।
ਮੇਰੀ ਗੱਲ ਸੁਣ, ਹੁਣ ਮਾਰਨ ਜੋ ਮਰਜ਼ੀ ਕਰਨ, ਜਦੋਂ ਮਾੜੇ ਕੰਮ ਕਰਨੇ ਤੇ ਫਿਰ ਇਦਾਂ ਹੀ ਹੋਣਾ ਵਾ।
ਇਹਨਾਂ ਦੋਵਾਂ ਜਾਣੀਆਂ ਦਾ ਨਾ ਸਾਡੇ ਵੱਲ ਹੀ ਧਿਆਨ ਹੀ ਵੀ ਇੱਥੋਂ ਸਾਰਾ ਕੁਝ ਕੱਢ ਲਈਏ, ਆਪਣਾ ਘਰ ਇਹਨਾਂ ਕੋਲ ਸਾਂਭਿਆ ਨਹੀਂ ਗਿਆ।
ਨਿਆਣਿਆਂ ਦਾ ਇਹਨਾਂ ਧਿਆਨ ਹੀ ਨਹੀਂ ਰੱਖਿਆ, ਪਤਾ ਨਹੀਂ ਕੀ ਕਰਦੇ ਰਹੇ ਆ। ਉਹਨੇ ਉਧਰ ਫਸਾ ਲਿਆ ਮੁੰਡਾ ਹੈਂ, ਤੇ ਇਹ ਆ ਤੇ ਇਹਦਾ ਹੁਣ ਨਸ਼ਿਆਂ 'ਚ ਫਸ ਗਿਆ ਵਾ।
ਤੁਹਾਨੂੰ ਫੋਨ ਕਿਸੇ ਦਾ ਆਇਆ ਸੀ?
ਉਹ ਮੈਨੂੰ ਵੀ ਲੱਗ ਗਿਆ ਕਿਸੇ ਬੰਦੇ ਸੱਜਣ ਮਿੱਤਰ ਕੋਲੋਂ ਪਤਾ ਵੀ ਆਹ ਕੰਮ ਹੋਇਆ ਵਾ।
ਜਾਓ ਫਿਰ, ਜੇ ਜਾਣਾ ਨਾ ਤੇ ਕਿਸੇ ਪਾਸੇ ਗੱਲ ਲਾਓ, ਕਿਤੇ ਇਹ ਨਾ ਉਹਨਾਂ ਨੇ ਮੁੰਡਾ ਛਿੱਲ ਛੱਡਣਾ ਉਦਾਂ ਹੀ ਕੁੱਟ-ਕੁੱਟ ਕੇ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰੀ ਹੈਂ।
ਦੱਸ ਮੈਂ ਕੀ ਕਰਾਂ, ਮੈਨੂੰ ਫਿਕਰ ਤਾਂ ਲੱਗਦਾ ਹੀ ਆ ਨਾ।
ਜਾਣੇ ਹੁਣ ਜਾਣਾ ਜਾਣਾ ਹੀ ਪੈਣਾ ਵਾ ਹੁਣ, ਰਿਸ਼ਤੇਦਾਰੀ ਮਾੜੀ ਚੰਗੀ ਕੀ ਕਰਨਾ ਵਾ।
ਉਹ ਜਾਓ, ਚੱਲ ਜਾਓ ਬਾਬਾ, ਕਿਸੇ ਪਾਸੇ ਲਾ ਕੇ ਤੇ ਮੈਨੂੰ ਫੋਨ ਕਰ ਦਿਓ।
ਚੱਲ ਠੀਕ ਆ।
ਕੁਛ ਨਹੀਂ ਹਾਲ ਇਹਨਾਂ ਕੁੜੀਆਂ ਦੋਵਾਂ ਦਾ ਹੀ। ਹਾਏ ਹਾਏ, ਕੀ ਕਰਾਂ, ਮਰ ਗਈਆਂ ਸਾਡਾ ਹੀ ਮਾੜਾ ਸੋਚ ਸੋਚ ਕੇ। ਦੱਸ ਹੁਣ ਜੇ ਨਵ ਨੂੰ ਪਤਾ ਲੱਗਾ, ਉਹ ਕੀ ਕਹੇਗੀ ਵੀ ਉਹ ਇੱਕ ਦਾ ਉੱਥੇ ਫਸ ਗਿਆ, ਇੱਕ ਦਾ ਇੱਥੇ ਨਸ਼ੇ 'ਚ ਫਸ ਗਿਆ। ਤੇ ਦੱਸ ਸਾਰੀ ਉਮਰ ਹੁਣ ਕੋਈ ਗੱਲਾਂ ਸੁਣੂਗੀ ਨਾ। ਮੈਨੂੰ ਤਾਂ ਇੰਨੀ ਸ਼ਰਮ ਆਉਂਦੀ, ਮੈਂ ਕੀ ਕਰਾਂ, ਕਿਹੜੇ ਮੂੰਹ ਨਾਲ ਨਵ ਦੇ ਮੱਥੇ ਲੱਗਾਂਗੀ। ਆਖਣਾ ਇੰਨੇ ਇਹਨਾਂ ਦੇ ਰਿਸ਼ਤੇਦਾਰ ਮਾੜੇ, ਇੰਨੇ ਮਾੜੇ ਕੰਮ ਕੀਤੇ।
ਕਿੱਧਰ ਚੱਲੀਏ ਫਿਰ?
ਚਲੋ ਆ ਜਾਓ।
ਹੈਂ?
ਆ ਜਾਓ, ਆ ਜਾਓ।
ਚਲੋ ਪਰਲੇ ਗੇਟ ਚੱਲ ਜਾਂਦੇ ਆ।
ਤੇ ਮੇਰੀ ਗੱਲ ਸੁਣ, ਉਹਨਾਂ ਨਾਲ ਹੋਈ ਗੱਲ ਮਾਸੜ ਉਹਨਾਂ ਨਾਲ?
ਮੇਰੀ ਉਹਦੇ ਨਾਲ ਜੀਵਨ ਨਾਲ ਹੋਈ ਹੈ ਗੱਲ।
ਅੱਛਾ।
ਤੇ ਉਹ ਨਹੀਂ, ਮਨਜਿੰਦਰ ਚੱਲ ਗਿਆ ਥਾਣੇ।
ਅੱਛਾ।
ਹਾਂ।
ਚਲੋ ਠੀਕ ਆ, ਆ ਜਾਓ, ਮੈਂ ਇੱਕ ਵਾਰੀ ਵੇਖਣਾ ਮਾਸੜ ਨੂੰ ਫੋਨ ਲਾ ਕੇ।
ਆ ਚੱਲ ਵੇਖ ਲਾ।
ਹਨਾ।
ਤੇ ਕੱਢਣ ਵਾਲੇ ਮੋਟਰਸਾਈਕਲ ਚੱਲੀਏ।
ਤੇ ਆਪਣਾ ਪੈਸੇ ਪੂਸੇ ਹੈਗੇ ਕੋਲ ਕਿ ਨਹੀਂ?
ਪੈਸੇ ਤੇ ਹੈਗੇ ਆ।
ਠੀਕ ਆ, ਮੈਂ ਕਿਹਾ ਲੈ ਲੈਣੇ, ਕੀ ਪਤਾ ਉਹਨਾਂ ਖੜੇ ਵੀ ਹੈ ਕਿ ਨਹੀਂ।
ਚੱਲ ਹੋਰ ਕੋਈ ਨਹੀਂ।
ਕੰਮ ਤੇ ਉੱਥੇ ਹੁਣ ਪੈਸੇ ਨਾਲ ਹੀ ਬਣਨਾ ਮੈਂ।
ਉਹ ਤਾਂ ਹੈ ਹੀ ਆ, ਕੀ ਪਤਾ ਬਣਨਾ ਕਿ ਕੀ ਹੋਣਾ ਵਾ।
ਆਹੋ, ਜਦੋਂ ਕੰਮ ਹੀ ਇਹੋ ਜਿਹੇ ਕੀਤੇ ਆ ਤੇ।
ਹੈ ਕਿ ਨਹੀਂ? ਛੱਡਦੇ ਨਹੀਂ ਹੁੰਦੇ ਨਸ਼ੇ ਵਾਲਿਆਂ ਨੂੰ।
ਉਹ ਤਾਂ ਤੁਹਾਡੀ ਗੱਲ ਸਹੀ ਹੈ। ਚਲੋ ਆ ਜਾਓ, ਮੋਟਰਸਾਈਕਲ ਕੱਢੀਏ ਨਾਲੇ।